ਚਾਚੇ ਦੀ ਡੋਰ ਫਰੇਮ
ਇਹਦੇ ਵਿੱਚ ਜਿਹੜੀ ਹੈਗੀ ਹੈ ਸਾਡੀ ਕਾਨਫਰੰਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ। ਪਹਿਲਾਂ ਤੁਹਾਨੂੰ ਕਮਿਸ਼ਨਰੇਟ ਦੇ ਵਿੱਚ ਸਾਰਿਆਂ ਦੇ ਮਿਲਣ ਦਾ, ਸਾਰਿਆਂ ਨਾਲ ਮਿਲਣ ਦਾ ਮੌਕਾ ਮੈਨੂੰ ਮਿਲਦਾ ਰਿਹਾ, ਜਦੋਂ ਮੈਂ ਇੱਥੇ ਡੀਸੀਪੀ ਇਨਵੈਸਟੀਗੇਸ਼ਨ ਦੇ ਤੌਰ ਬਤੌਰ ਕੰਮ ਕਰ ਰਿਹਾ ਸੀ। ਤਾਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਜਿਹੜੀ ਹੈਗੀ ਹੈ ਜਲੰਧਰ ਦਿਹਾਤੀ ਪੁਲਿਸ ਨੂੰ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਹੋ- ਆਪਣੇ ਮਿਲੀ ਹੈ, ਜਿਹਦੇ ਵਿੱਚ ਸਾਡੀ ਸਾਰੀਆਂ ਟੀਮਸ ਦਾ, ਡੀ ਐਸ ਪੀ ਨਕੋਦਰ ਸਾਡੇ ਮਿਸਟਰ ਸੁਖਪਾਲ ਸਿੰਘ, ਸਾਡੇ ਐਸ ਪੀ ਡੀ ਸਰਦਾਰ ਸਰਬਜੀਤ ਸਿੰਘ ਰਾਏ, ਇਹਨਾਂ ਦੀਆਂ ਜਿਹੜੀਆਂ ਟੀਮਸ ਹੈਗੀਆਂ ਸਾਡੀਆਂ, ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ। ਇਹਦੇ ਵਿੱਚ ਪਿੱਛੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਇੱਕ ਜਿਹੜੇ ਨੇ ਇੱਕ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਟੈਰਰਿਸਟ ਜਿਹਨੂੰ ਘੋਸ਼ਿਤ ਕੀਤਾ ਹੋਇਆ ਹੈ, ਗੁਰਪਤਵੰਤ ਸਿੰਘ ਪੰਨੂ, ਅਮਰੀਕਾ ਦੇ ਵਿੱਚ ਰਹਿ ਰਿਹਾ। ਉਹਦਾ ਜਿਹੜਾ ਦੇਸ਼ ਦੇ ਵਿੱਚ, ਪ- ਸਾਡੇ ਭਾਰਤ ਦੇ ਵਿੱਚ ਦਹਿਸ਼ਤ ਫੈਲਾਉਣ ਦਾ ਜਿਹੜਾ ਉਹਦਾ ਟੀਚਾ ਹੁੰਦਾ, ਤਾਂ ਉਹ ਵੱਖ-ਵੱਖ ਜਿਹੜੇ ਮੋਡਿਊਲ ਤਿਆਰ ਕਰਦਾ ਆਪਣੇ, ਸਾਡੇ ਜਿਹੜੀ ਸਟੇਟ ਦੇ ਅਗੇਂਸਟ ਜਿਹੜੀ ਹੈਗੀ ਆ, ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਦੇ ਕੰਮ ਕਰਦਾ ਕਿ ਸਾਡੇ ਵਿੱਚ ਜਿਹੜੇ ਆਪਸੀ ਜਿਹੜਾ ਭਾਈਚਾਰਕ ਸਾਂਝ ਖਤਮ ਹੋਵੇ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਤਕਰਾਰ ਹੋਵੇ। ਤਾਂ ਇਸ ਜਿਹੜਾ ਹੈਗਾ ਇੱਕ ਅ, ਜਿਹੜਾ ਅਸੀਂ ਕੇਸ ਬਸਟ ਕੀਤਾ ਹੈਗਾ, ਇੱਕ ਮੋਡਿਊਲ ਬਸਟ ਕੀਤਾ, ਉਹਦੇ ਵਿੱਚ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਉਹਦੇ ਇੱਕ ਬਲਕਰਨ ਸਿੰਘ ਨਾਂ ਦੇ ਜਿਹੜਾ ਹੈਗਾ ਉਹਦਾ ਅੱਗੇ ਵਿਅਕਤੀ, ਉਹਦਾ ਨਾਂ ਕੈਨੇਡਾ ਦੇ ਵਿੱਚ ਇੱਕ ਅ, ਰਹਿੰਦਾ ਹੈਗਾ, ਜੋ ਨਕੋਦਰ ਏਰੀਏ ਦਾ ਜਿਹੜਾ ਹੈਗਾ ਰਹਿਣ ਵਾਲਾ ਹੈਗਾ, ਖਾਨਪੁਰ ਢੱਡੇ ਉਹਦੇ ਪਿੰਡ ਸੀ, ਬਟ ਉਹ ਕੈਨੇਡਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਬਲਕਰਨ ਸਿੰਘ ਉੱਥੇ ਰਹਿ ਰਿਹਾ। ਜਿਹੜਾ ਬਲਕਰਨ ਸਿੰਘ ਹੈਗਾ, ਪਹਿਲਾਂ ਤੁਹਾਡੇ ਜਿਹੜੀ ਹੈਗੀ ਇੱਕ ਅ, ਤੁਹਾਡੇ ਅ, ਧਿਆਨ ਦੇ ਵਿੱਚ ਹੋਣਾ ਕਿ ਇੱਕ ਵਾਰਦਾਤ ਜਿਹੜੀ ਹੈਗੀ ਹੈ ਨੰਗਲ ਅ, ਪਿੰਡ ਥਾਣਾ ਫਿਲੌਰ ਦੇ ਵਿੱਚ ਪੈਂਦਾ, ਉੱਥੇ ਟ- ਆਪਣੇ ਭੀਮ ਰਾਓ ਅ, ਡਾਕਟਰ ਜਿਹੜੇ ਹੈਗੇ ਆਪਣੇ ਅੰਬੇਦਕਰ ਸਾਹਿਬ ਦੇ ਜਿਹੜੀ ਹੈਗੀ ਹੈ ਸਟੈਚੂ ਦੇ ਬਾਹਰ ਉਹਨਾਂ ਨੇ ਸਲੋਗਨ ਵਗੈਰਾ ਲਿਖ ਲਿਖੇ ਸੀ, ਜਿਹੜਾ ਅਸੀਂ ਕੇਸ ਬਸਟ ਕਰ ਲਿਆ ਸੀ। ਇਹ ਪਚਾਸੀ ਨੰਬਰ ਅ, ਮੁਕੱਦਮਾ ਦਰਜ ਹੋਇਆ ਸੀ ਇਕੱਤੀ ਤਿੰਨ ਪੱਚੀ ਨੂੰ। ਉਹਦੇ ਵਿੱਚ ਵੀ ਜਿਹੜਾ ਬਲਕਰਨ ਸਿੰਘ ਦਾ ਜਿਹੜਾ ਹੈਗਾ ਅ, ਰੋਲ ਆਇਆ ਸੀ। ਉਹ ਸਾਡਾ ਉਸ ਕੇਸ ਦੇ ਵਿੱਚ ਵੀ ਜਿਹੜਾ ਅਕਿਊਜ਼ਡ ਸੀ, ਉਹਦੇ ਨਾਲ ਜਿਹੜੇ ਹੋਰ ਅ, ਜਿਹੜੇ ਸਹਿ ਦੋਸ਼ੀ ਸੀ, ਅਸੀਂ ਦੋ ਉਹਨਾਂ ਦੇ ਵੀ ਗ੍ਰਿਫਤਾਰ ਕੀਤੇ ਸੀ। ਬਾਕੀ ਜਿਹੜੇ ਦੋ ਜਿਹੜੇ ਬਾਹਰ ਬੈਠੇ ਸੀ ਬਲਕਰਨ ਦੇ ਨਾਲ ਦੇ ਸਾਥੀ, ਉਹਨਾਂ ਨੂੰ ਅਸੀਂ ਨੋਮੀਨੇਟ ਕੀਤਾ ਹੋਇਆ। ਤਾਂ ਸਾਡੇ ਕੋਲ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਇਹ ਬਲਕਰਨ ਸਿੰਘ ਹੈ ਵਿਦੇਸ਼ 'ਚ ਬੈਠਾ ਤੇ ਇਹ ਗੁਰਪਤਵੰਤ ਸਿੰਘ ਪੰਨੂ, ਗੁਰਪਤਵੰਤ ਪੰਨੂ ਨੇ ਇੱਕ ਜਿਹੜੀ ਵੀਡੀਓ ਵੀ ਜਿਹੜੀ ਹੈਗੀ ਵਾਇਰਲ ਕੀਤੀ ਸੀ, ਜਿਸ ਦੇ ਵਿੱਚ ਉਹਨੇ ਅ, ਜਿਹੜਾ ਹੈਗਾ ਪਾਇਆ ਸੀ ਕਿ ਸਟੇਟ ਕਾਲਜ ਜਿਹੜਾ ਹੈਗਾ ਅ, ਉੱਥੇ ਨਕੋਦਰ ਦਾ ਤੇ ਇੱਕ ਸਕੂਲ ਨੈਸ਼ਨਲ ਜਿਹੜਾ ਹੈਗਾ ਕਾਲਜ ਤੇ ਇੱਕ ਸਕੂਲ ਸਟੇਟ ਸਕੂਲ ਆ, ਉਹਦੇ ਦੀਵਾਰਾਂ ਦੇ ਉੱਪਰ ਤੇ ਇੱਕ ਉੱਥੇ ਅੰਡਰ ਬ੍ਰਿਜ ਪੈਂਦਾ, ਉੱਥੇ ਉਹਨਾਂ ਨੇ ਜਿਹੜੇ ਖਾਲਿਸਤਾਨ ਦੇ ਪੱਖੀ ਜਿਹੜੇ ਸਲੋਗਨ ਲਾਏ ਸੀ ਤੇ ਜਿਹੜੇ ਉੱਥੇ ਉਹਦੇ ਫਲੈਗ ਉਹਦੇ ਆਪਣੇ ਜਿਹੜੇ ਹੈਗੇ ਝੰਡੇ ਉੱਥੇ ਜਿਹੜੇ ਖਾਲਿਸਤਾਨ ਦੇ ਬਣਾ ਕੇ ਸਿੱਖਸ ਫॉर ਜਸਟਿਸ ਦੇ ਨਾਅਰੇ ਵਗੈਰਾ ਉੱਥੇ ਲਿਖੇ ਸੀ।
ਤਾਂ ਅਸੀਂ ਉਹਦੀ ਜਿਹੜੀ ਹੈਗੀ ਡੀਪਲੀ ਜਿਹੜੀ ਇਨਵੈਸਟੀਗੇਟ ਕਰ ਰਹੇ ਸੀ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਸਾਡੇ ਕੋਲ ਤੱਥ ਸਾਹਮਣੇ ਆਏ ਕਿ ਜਿਹੜਾ ਬਲਕਰਨ ਸਿੰਘ ਹੈ, ਬਲਕਰਨ ਸਿੰਘ ਦਾ ਇੱਕ ਰੀਅਲ ਬ੍ਰਦਰ ਹੈ ਜਿਹੜਾ ਹੈਗਾ ਜਿਹੜਾ ਹੈਗਾ ਜਸਕਰਨਪ੍ਰੀਤ ਸਿੰਘ। ਜਸਕਰਨਪ੍ਰੀਤ ਸਿੰਘ ਬਲਕਰਨ ਸਿੰਘ ਦਾ ਬ੍ਰਦਰ ਹੈ। ਜਿਹੜਾ ਜਸਕਰਨ ਸਿੰਘ ਜਸਕਰਨਪ੍ਰੀਤ ਹੈਗਾ, ਇਹ ਜਿਹੜਾ ਉਹਦੇ ਨਾਲ ਮਿਲ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ, ਹੋਰ ਵੀ ਵਾਰਦਾਤਾਂ ਨੂੰ ਕਰਨ ਦੇ ਵਿੱਚ ਜਿਹੜੀਆਂ ਅੰਜਾਮ ਦੇਣ ਦੇ ਵਿੱਚ ਇਹ- ਇਹਦੀ ਜਿਹੜੀ ਫਿਰਾਕ ਸੀ ਤੇ ਇਹਨੇ ਜਿਹੜੀਆਂ ਨੇ ਤਿੰਨ ਵਾਰਦਾਤਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇਹ ਇਹਨਾਂ ਨੇ ਕੀਤੀਆਂ। ਤਾਂ ਜਿਹਦੇ ਵਿੱਚ ਇੱਕ ਅਸੀਂ ਫਿਗਰ ਆਊਟ ਜਿਹੜੇ ਦੋਸ਼ੀ ਜਿਹੜੇ ਹੋਏ, ਇੱਕ ਤੇਜਪਾਲ ਸਿੰਘ, ਇੱਕ ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ। ਜਿਹੜੇ ਤਿੰਨ ਦੋਸ਼ੀ ਹੈਗੇ, ਤੇਜਪਾਲ, ਕਾਰਤਿਕ ਤੇ ਇੱਕ ਜਿਹੜਾ ਹੈਗਾ ਵੀਰ ਸੁਖਪਾਲ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ। ਇਹਨਾਂ ਦੀ ਜਿਹੜੀ ਡੂੰਘਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਇਹਨਾਂ ਦਾ ਹੋਰ ਜਿਹੜਾ ਕੀ ਕੀ ਰੋਲ ਰਿਹਾ। ਤਾਂ ਇਹਦੇ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਆਇਆ ਕਿ ਇਹਨਾਂ ਨੇ ਜਿਹੜਾ ਅ, ਬਲਕਰਨ ਸਿੰਘ ਹੈ, ਬਲਕਰਨ ਸਿੰਘ ਨੇ ਆਪਣੇ ਉਹਦੇ ਚਾਚੇ ਦਾ ਮੁੰਡਾ ਜਿਹੜਾ ਵੀਰ ਸੁਖਪਾਲ ਹੈ, ਉਹਦੇ ਚਾਚੇ ਦਾ ਮੁੰਡਾ, ਉਹਦੇ ਅਕਾਊਂਟ ਦੇ ਵਿੱਚ ਪੱਚੀ ਹਜ਼ਾਰ ਰੁਪਈਆ ਜਿਹੜਾ ਹੈਗਾ ਉਹਨੇ ਭੇਜਿਆ। ਪੱਚੀ ਹਜ਼ਾਰ ਰੁਪਈਆ ਭੇਜ ਕੇ ਉਹਨੂੰ ਇਹ ਜਿਹੜਾ ਟਾਰਗੇਟ ਅੱਗੇ ਦਿੱਤਾ, ਜਿਹੜਾ ਇਹ ਕੰਮ ਕਰਨ ਵਾਸਤੇ ਕਿ ਇਹ ਨਾਅਰੇ ਵਗੈਰਾ ਲਿਖਣ ਵਾਸਤੇ, ਸਲੋਗਨ ਲਿਖਣ ਵਾਸਤੇ, ਜਿਹਦੇ ਨਾਲ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਆਪਸੀ ਜਿਹੜਾ ਭਾਈਚਾਰਕ ਸਾਂਝ ਜਿਹੜੀ ਖਤਮ ਹੋਵੇ ਤੇ ਲੜਾਈ ਝਗੜੇ ਵਧਣ। ਜਿਹੜਾ ਵੀਰ ਸੁਖਪਾਲ ਸੀ, ਉਹ ਜਿਹੜਾ ਇਹ ਬੀਏ ਪਾਰਟ ਵਨ ਦਾ ਨੈਸ਼ਨਲ ਕਾਲਜ ਨਕੋਦਰ ਦੇ ਵਿੱਚ ਸਟੂਡੈਂਟ ਹੈ, ਜਿਹਦੀ ਉਮਰ ਜਿਹੜੀ ਅਠਾਰਾਂ ਉੱਨੀ ਸਾਲ ਜਿਹੜੀ ਉਮਰ ਹੈ। ਇਸੇ ਤਰੀਕੇ ਨਾਲ ਹੀ ਜਿਹੜਾ ਕਾਰਤਿਕ ਬਾਗੀ ਹੈ, ਉਹਦੀ ਵੀ ਉੱਨੀ ਕੁ ਸਾਲ ਉਮਰ ਹੈ, ਉਹ ਵੀ ਸਟੂਡੈਂਟ ਬੀਏ ਪਾਰਟ ਟੂ ਦਾ ਸਟੂਡੈਂਟ ਹੈਗਾ ਡੀਏਵੀ ਕਾਲਜ ਨਕੋਦਰ ਦਾ। ਜਿਹੜਾ ਤੀਸਰਾ ਅਸੀਂ ਅਰੈਸਟ ਕੀਤਾ ਤੇਜਪਾਲ, ਉਹ ਦਸ ਪਲੱਸ ਟੂ ਉਹਨੇ ਪਾਸ ਕੀਤੀ ਹੋਈ ਆ। ਉਹਦਾ ਵੀ ਜਿਹੜਾ ਹੈਗਾ ਇਹਨਾਂ ਦੇ ਨਾਲ ਕੀ ਕੀ ਰੋਲ ਰਿਹਾ, ਇਹਨਾਂ ਤਿੰਨਾਂ ਦੀ ਕਿਵੇਂ ਆਪਸ ਦੇ ਵਿੱਚ ਕਿੱਥੋਂ ਅ, ਇਹ ਇਸ ਤਰੀਕੇ ਉਹਦੇ ਤੋਂ ਕਨਵਿੰਸ ਹੋਏ ਜਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਅੱਗੇ ਕਿਸ ਤਰੀਕੇ, ਉਹਦੀ ਅਸੀਂ ਡੀਪਲੀ ਜਿਹੜੀ ਹੈਗੀ ਆ, ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਤਾਂ ਇਹ ਜਿਹੜੇ ਹੈਗੇ ਸੀਗੇ, ਇਹਨਾਂ ਨੇ ਜਿਹੜੀ ਇਹ ਵਾਰਦਾਤ ਕੀਤੀ ਸੀ, ਇਹ ਤੇਰਾਂ ਤੇ ਚੌਦਾਂ ਦੀ ਜਿਹੜੀ ਇੰਟਰਵੀਨਿੰਗ ਨਾਈਟ ਹੈਗੀ ਹੈ, ਤੇਰਾਂ ਚੌਦਾਂ ਫਰਵਰੀ ਦੀ ਇੰਟਰਵੀਨਿੰਗ ਨਾਈਟ ਹੈ, ਉਦੋਂ ਇਹਨਾਂ ਨੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਗੁਰਪਤਵੰਤ ਸਿੰਘ ਪੰਨੂ ਨੇ ਜਿਹੜੀ ਹੈਗੀ ਆ ਇੰਡੀਆ ਨੂੰ ਧਮਕੀ ਦਿੱਤੀ ਸੀ ਕਿ ਜਿਹੜੀ ਹੈਗੀ ਆ ਮੈਂ ਸਲੋਗਨ ਲਿਖ ਦਿੱਤੇ ਆ ਇੱਥੇ, ਤੁਸੀਂ ਕੀ ਕਰ ਸਕਦੇ ਹੋ ਮੇਰਾ ਜਾਂ ਟਰੇਸ ਕਰਕੇ ਦਿਖਾਓ। ਇਸ ਤਰੀਕੇ ਨਾਲ ਉਹਨੇ ਜਿਹੜੀ ਆਪਣੀ ਇਹ ਜਿਹੜੀ ਵੀਡੀਓ ਵਾਇਰਲ ਹੋਈ ਸੀ, ਤਾਂ ਉਹ ਅਸੀਂ ਕੇਸ ਨੂੰ ਜਿਹੜਾ ਹੈਗਾ ਹੱਲ ਕਰ ਲਿਆ ਹੈਗਾ। ਇਹਦੇ ਵਿੱਚ ਸਾਡੀਆਂ ਜਿਹੜੀਆਂ ਇਹਨਾਂ ਨੇ ਤਿੰਨ ਥਾਂ ਦੇ ਉੱਤੇ ਜਿਹੜੇ ਸਲੋਗਨ ਵਗੈਰਾ ਲਿਖੇ ਸੀ ਤੇ ਹੋਰ ਸੀ। ਹੁਣ ਇਹਦੀ ਇੱਕ ਪੁੱਛਗਿੱਛ ਦੇ ਵਿੱਚ ਆਇਆ ਕਿ ਜਿਹੜਾ ਜਸਕਰਨਪ੍ਰੀਤ ਸਿੰਘ ਹੈ, ਬਲਕਰਨ ਸਿੰਘ ਦਾ ਭਰਾ ਹੈਗਾ, ਇਹ ਪੰਦਰਾਂ ਵੀਹ ਦਿਨ ਤੋਂ ਪਹਿਲਾਂ ਜਿਹੜਾ ਹੈਗਾ ਡੰਕੀ ਰੂਟ ਦੇ ਰਾਹੀਂ ਜਿਹੜਾ ਹੈਗਾ ਯੂਕੇ ਚਲਾ ਗਿਆ। ਤਾਂ ਇਹਦੀ ਵੀ ਅਸੀਂ ਜਿਹੜੀ ਤਫਤੀਸ਼ ਕਰਾਂਗੇ ਕਿ ਇਹ ਕਿਸ ਰੂਟ ਦੇ ਰਾਹੀਂ ਗਿਆ, ਕਿਸ ਇਹਨੇ ਇਹਦੀ ਭੱਜਣ ਦੇ ਵਿੱਚ ਮਦਦ ਕੀਤੀ ਹੈ ਜਾਂ ਅ, ਕਿਸੇ ਨੂੰ ਇਹਦੇ ਫੈਕਟਸ ਪਤਾ ਸੀ ਜਾਂ ਕਿ ਨਹੀਂ ਪਤਾ ਸੀ। ਤਾਂ ਇਹ ਜਿਹੜਾ ਜਸਕਰਨਪ੍ਰੀਤ ਸਿੰਘ ਹੈ, ਇਹਦੇ ਤੇ ਵੀ ਜਿਹੜਾ ਇਹ ਸਾਡਾ ਮੇਨ ਅਕਿਊਜ਼ਡ ਹੈਗਾ। ਅਸੀਂ ਇਹਨੂੰ ਵੀ ਜਿਹੜਾ ਹੈਗਾ ਵਿਦੇਸ਼ ਤੋਂ ਲਿਆਉਣ ਲਈ ਇੱਦਾਂ ਇਸ ਜਿਹੜੇ ਇਸ ਤਰ੍ਹਾਂ ਦੇ ਸਾਰੀ ਲੀਗਲ ਪ੍ਰੋਸੀਜਰ ਅਸੀਂ ਪੂਰਾ ਕਰਕੇ ਉਹਦੇ ਵਿੱਚ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਸਾਡੀ ਇਹਦੀ ਪ੍ਰਾਇਮਰੀ ਸਾਡੀ ਬੇਸਿਕ ਡਿਊਟੀ ਹੈ, ਉਹਨੂੰ ਕਰਦੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕਰਾਂਗੇ। ਤਾਂ ਇਹ ਜਿਹੜਾ ਮੁਕੱਦਮਾ ਦਰਜ ਕੀਤਾ, ਅਸੀਂ ਛੇ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਅ, ਗੁਰਪਤਵੰਤ ਸਿੰਘ ਪੰਨੂ ਜਿਹੜਾ ਅਮਰੀਕਾ ਵਾਲਾ ਹੈਗਾ ਟੈਰਰਿਸਟ ਹੈ, ਜਿਹਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ ਇਹਨੂੰ ਟੈਰਰਿਸਟ ਘੋਸ਼ਿਤ ਕੀਤਾ ਹੋਇਆ। ਬਲਕਰਨ ਸਿੰਘ ਪੁੱਤਰ ਅਵਤਾਰ ਸਿੰਘ ਜਿਹੜਾ ਕੈਨੇਡਾ ਦੇ ਵਿੱਚ ਜਿਹੜਾ ਮੇਨ ਰਹਿ ਰਿਹਾ, ਤੇ ਤੀਸਰਾ ਜਿਹੜਾ ਜਸਕਰਨਪ੍ਰੀਤ ਸਿੰਘ ਜਿਹੜਾ ਇਹ ਜਿਹੜਾ ਹੈਗਾ ਯੂਕੇ ਜਿਹੜਾ ਚਲਾ ਗਿਆ। ਇਹ ਤਿੰਨ ਜਿਹੜੇ ਵਿਅਕਤੀ ਇਹ ਬਾਹਰ ਨੇ ਐਂਡ ਤਿੰਨ ਵਿਅਕਤੀ ਜਿਹੜੇ ਅਸੀਂ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਨੇ, ਜੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੇਜਪਾਲ ਸਿੰਘ ਉਰਫ ਪਾਲੀ ਜਿਹੜਾ ਹੈਗਾ ਨਕੋਦਰ ਦਾ ਰਹਿਣ ਵਾਲਾ, ਪਲੱਸ ਕਾਰਤਿਕ ਇਹ ਪੁੱਤਰ ਸੁਰਿੰਦਰਪਾਲ, ਇਹ ਵੀ ਕਰ ਇਹ ਜਿਹੜਾ ਹੈਗਾ ਉੱਨੀ ਕੁ ਸਾਲ ਦੀ ਉਮਰ ਹੈ, ਇਹ ਵੀ ਨਕੋਦਰ ਏਰੀਆ ਦਾ ਰਹਿਣ ਵਾਲਾ, ਤੇ ਵੀਰ ਸੁਖਪਾਲ ਜਿਹੜਾ ਹੈਗਾ, ਵੀਰ ਸੁਖਪਾਲ ਜਿਹੜਾ ਬਲਕਰਨ ਦੇ ਅੱਗੇ ਚਾਚਾ ਦਾ ਮੁੰਡਾ ਹੈਗਾ, ਇਹਦਾ ਕਜ਼ਨ ਬ੍ਰਦਰ।
ਤੇਜਪਾਲ ਐਂਡ ਵੀਰ ਸੁਖਪਾਲ ਤੇ ਕਾਰਤਿਕ ਦਾ ਆਪਸ ਵਿੱਚ ਕੋਈ ਕਨੈਕਸ਼ਨ ਹੈ, ਕੋਈ ਫਰੈਂਡ ਸਰਕਲ ਜਾਂ ਫਿਰ ਇਹ ਭਰਾ ਕੋਈ?
ਇਹ ਜਿਹੜੇ ਜਿਹੜੇ ਇੱਕੋ ਕਾਲਜ ਦੇ ਸਟੱਡੀ ਕਰਦੇ ਸੀ ਜਾਂ ਸਟੂਡੈਂਟ ਹੈਗੇ ਸੀ, ਉਹਦੇ ਕਰਕੇ ਜਿਹੜਾ ਇਹਨਾਂ ਦਾ ਆਪਸ ਦੇ ਵਿੱਚ ਜਿਹੜੀ ਜਾਣ ਪਛਾਣ ਸੀ।
ਤੁਸੀਂ ਤੇਜਪਾਲ ਕਿੰਨੇ ਪੈਸੇ ਪਲੱਸ ਟੂ ਪਾਸ ਦੱਸਿਆ, ਉਹ ਮਾਈਨਰ ਹੈ ਜਾਂ ਨਾਰਮਲ?
ਇਹ ਜਿਹੜੇ ਉੱਨੀ ਸਾਲ ਦੇ ਹੈ ਮੇਜਰ ਨੇ, ਇਸ ਟਾਈਮ ਮੇਜਰ ਨੇ, ਬਟ ਇਹ ਕਦੋਂ ਦੇ ਇਸ ਜਿਹੜੇ ਹੈਗੇ ਆ ਬਲਕਰਨ ਦੇ ਜਿਹੜੇ ਹੈਗੇ ਨੇ ਬਹਿਕਾਵੇ ਵਿੱਚ ਕਦੋਂ ਦੇ ਆਏ ਨੇ, ਕਿਉਂਕਿ ਜਿਹੜੇ ਇਹਦੇ ਵਿੱਚ ਮੇਨ ਅਸੀਂ ਦੇਖਿਆ ਕਿ ਜਿਹੜੇ ਬੱਚੇ ਜਿਹੜੇ ਅਠਾਰਾਂ ਉੱਨੀ ਸਾਲ ਦੇ ਜਾਂ ਜਿਹੜੇ ਹਲੇ ਲਾਈਕਲੀ ਕਿ ਮਾਈਨਰ ਤੋਂ ਮੇਜਰ ਦੇ ਵਿੱਚ ਐਂਟਰ ਕੀਤੇ ਹੀ ਨੇ, ਉਹਨਾਂ ਨੂੰ ਇਹ ਜ਼ਿਆਦਾ ਜਿਹੜੇ ਸ਼ਿਕਾਰ ਬਣਾ ਰਹੇ ਆ, ਕਿਉਂਕਿ ਉਹਨਾਂ ਨੂੰ ਇੰਨੀ ਕਈ ਵਾਰ ਸਮਝ ਵੀ ਨਹੀਂ ਹੁੰਦੀ ਜਾਂ ਥੋੜ੍ਹਾ ਬਹੁਤ ਲਾਲਚ ਦੇ ਕੇ ਜਾਂ ਰੈਡੀਕਲਾਈਜੇਸ਼ਨ ਕਰਨ ਦੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਸੋਚ ਨੂੰ ਛੇਤੀ ਤਰੀਕੇ ਨਾਲ ਇਹ ਬਦਲ ਸਕਦੇ ਆ। ਤਾਂ ਇਹਦੇ ਵਿੱਚ ਜਿਹੜਾ ਮੇਨ ਇਹਨਾਂ ਦਾ ਅ, ਜਿਹੜਾ ਮੋਡਸ ਆਪਰੈਂਡੀ ਹੁੰਦੀ ਹੈ ਕਿ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਇਹ ਆਪਦੇ ਨਾਲ ਲਾਉਂਦੇ ਆ।
ਕਿਸ ਤਰੀਕੇ ਦਾ ਇਹ ਲਾਲਚ ਦਿੱਤਾ ਗਿਆ ਇਹਨਾਂ ਨੂੰ?
ਤੇ ਕਿੰਨੇ ਪੈਸੇ ਕਿੰਨੇ ਪੈਸੇ ਇਹਨਾਂ ਨੂੰ ਆਏ ਸੀ?
ਕਿਸ ਤਰੀਕੇ ਦਾ ਲਾਲਚ ਦਿੱਤਾ ਗਿਆ?
ਹਾਂਜੀ,
ਕੋਈ ਫੋਰਨ ਭੇਜਣ ਦਾ ਜਾਂ ਫਿਰ
ਲਾਲਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਿ ਜਿਹੜਾ ਅ, ਬਲਕਰਨ ਸਿੰਘ ਹੈ, ਬਲਕਰਨ ਸਿੰਘ ਨੇ ਜਿਹੜੇ ਪੱਚੀ ਹਜ਼ਾਰ ਰੁਪਈਆ ਜਿਹੜਾ ਹੈਗਾ ਵੀਰ ਸੁਖਪਾਲ ਜਿਹੜਾ ਉਹਦੇ ਚਾਚੇ ਦਾ ਮੁੰਡਾ ਸੀ, ਉਹਦੇ ਅਕਾਊਂਟ ਦੇ ਵਿੱਚ ਟ੍ਰਾਂਜੈਕਸ਼ਨਸ ਜਿਹੜੀਆਂ ਨੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ। ਤਾਂ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੀਆਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਵੀ ਜਿਹੜਾ ਅ, ਉਹਨਾਂ 'ਤੇ ਜਿਹੜੀ ਕਿੱਥੋਂ ਟਰਾਂਸਮਿਟ ਹੋਈ ਹੈ, ਕਿੱਥੋਂ ਜਿਹੜੀ ਰੈਮਿਟੈਂਸ ਹੋਈ ਆ, ਉਹ ਸਾਰੇ ਜਿਹੜੀਆਂ ਡਿਟੇਲਸ ਹੈਗੀਆਂ ਨੇ ਅਸੀਂ ਸਾਰੀਆਂ ਉਹਨਾਂ ਨੂੰ ਵੀ ਜਿਹੜੀ ਹੈਗੀ ਹੈ ਛਾਣਬੀਣ ਕਰ ਕਰ ਰਹੇ ਹਾਂ ਤਾਂ ਡੀਪਲੀ।
ਟ੍ਰਾਂਜੈਕਸ਼ਨ ਕਿੰਨੀ ਹੋਈ? ਟ੍ਰਾਂਜੈਕਸ਼ਨ ਕਿੰਨੀ ਹੋਈ?
ਹਾਂਜੀ,
ਪੱਚੀ ਹਜ਼ਾਰ ਦੀ ਟ੍ਰਾਂਜੈਕਸ਼ਨ ਹੋਈ ਉਸ ਤੋਂ ਬਾਅਦ।
ਪੱਚੀ ਹਜ਼ਾਰ ਦੀ ਜਿਹੜੀ ਹੋਈ ਹੈ, ਇੱਕ ਦਸ ਹਜ਼ਾਰ ਉਹਨਾਂ ਨੂੰ ਹਾਲੇ ਪੁੱਛ ਗਿੱਛ ਹੈ ਵੀ ਜਿਹੜਾ ਕੈਸ਼ ਦਿੱਤਾ ਸੀ, ਜਿਹੜੇ ਜਿਹੜਾ ਜਸਕਰਨਪ੍ਰੀਤ ਨੇ ਉਹਨੂੰ ਇਹਨਾਂ ਨੂੰ ਕੈਸ਼ ਦਿੱਤਾ ਸੀ, ਬਾਕੀ ਹੋਰ ਦਿੱਤਾ ਜਾਂ ਕੈਸ਼ ਦੇ ਰੂਪ ਦੇ ਵਿੱਚ ਇਹਨਾਂ ਨੂੰ ਪੈਸੇ ਆਏ ਨੇ ਜਾਂ ਇਹਨਾਂ ਤੋਂ ਇਲਾਵਾ ਵੀ ਕਿਸੇ ਤੋਂ ਆਏ ਨੇ, ਉਹ ਜਿਹੜਾ ਹੈਗਾ ਕਿਉਂਕਿ ਅਸੀਂ ਕੱਲ੍ਹ ਹੀ ਹਾਲੇ ਅਰੈਸਟ ਕੀਤਾ ਜਿਹੜਾ it will take some time ਕਿ ਉਹਨਾਂ ਦੀ ਸਾਰੀਆਂ ਜਿਹੜੀਆਂ
ਵੀਰ ਵੀਰ ਸੁਖਪਾਲ ਹੈ, ਇਹ ਇੱਕ ਦਿਨ ਇਹਨੇ ਹਾਇਰ ਕੀਤੇ ਨੇ ਦੋਨੋਂ ਜਣੇ ਕਿ ਕਿਸੇ ਫਾਈਨੈਂਸ਼ੀਅਲ ਪੋਜੀਸ਼ਨ ਠੀਕ ਹੋ ਜਾਵੇ ਪਰਿਵਾਰ
ਇਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਦੇਖੋ ਜਿਹੜਾ ਕਿ ਜਿਹੜੇ ਪੈਸੇ ਆਏ ਨੇ।
ਲਿਖਣ ਦੇ ਟਾਈਮ ਤੇ ਤਿੰਨੇ ਸੀਗੇ ਤੇ ਦੋ ਸੀ?
ਹਾਂਜੀ,
ਲਿਖਣ ਦੇ ਟਾਈਮ ਤੇ ਤਿੰਨੇ ਸੀਗੇ ਉੱਥੇ ਕਿ ਦੋ ਸੀ?
ਕਦੋਂ
ਜਦੋਂ ਸਲੋਗਨ ਲਿਖੇ ਆ।
ਜਿੱਥੇ ਲਿਖੇ
ਜਦੋਂ ਸਲੋਗਨ ਲਿਖੇ ਨੇ ਇਹਨਾਂ ਦਾ, ਦੇਖੋ ਇਹਨਾਂ ਦਾ ਸਾਡੇ ਰੋਲ ਜਿਹੜੀ ਮੁੱਢਲੀ ਪੁੱਛਗਿੱਛ ਤਿੰਨਾਂ ਦਾ ਰੋਲ ਆਇਆ, ਬਾਕੀ ਜਦੋਂ ਡੀਪਲੀ ਇਨਵੈਸਟੀਗੇਟ ਕਰਾਂਗੇ ਇਹਨਾਂ ਦੇ ਨਾਲ ਕੋਈ ਹੋਰ ਵੀ ਇਹਨਾਂ ਨੂੰ ਕੰਮ ਇਹਦੇ ਵਿੱਚ ਜਿਹੜਾ ਕ੍ਰਾਈਮ ਹੈ ਉਹਦੇ ਵਿੱਚ ਕੋਈ ਅਕੰਪਲਿਸ ਹੈ ਸੀ ਜਾਂ ਨਹੀਂ ਹੈ ਸੀ, ਉਹ ਬਾਅਦ ਦੇ ਵਿੱਚ ਜਿਹੜਾ ਤਫਤੀਸ਼ ਦੇ ਵਿੱਚ ਸਾਨੂੰ ਪਤਾ।
ਇਹਨਾਂ ਨੇ ਨਕੋਦਰ ਜਿਹੜਾ ਲਿਖਿਆ ਸੀ ਕਦੋਂ, ਕਿਹੜੇ ਮਹੀਨੇ ਲਿਖਿਆ ਸੀ?
ਇਹ ਜਿਹੜਾ ਫਰਵਰੀ ਦੇ ਤੇਰਾਂ ਤੇ ਚੌਦਾਂ ਫਰਵਰੀ ਜਿਹੜੀ ਹੈਗੀ ਆ, ਉਦੋਂ ਇੰਟਰਵੀਨਿੰਗ ਨਾਈਟ ਹੈਗੀ ਸੀ ਜਿਹੜੀ, ਉਹਦੀ ਤੇਰਾਂ ਦੀ ਰਾਤ ਨੂੰ ਲਾ ਲਓ ਜਾਂ ਮਾਰਨਿੰਗ ਅਰਲੀ ਮਾਰਨਿੰਗ ਚੌਦਾਂ ਦੀ ਜਿਹੜੀ ਹੈਗੀ ਆ, ਉਦੋਂ ਇਹਨਾਂ ਨੇ ਲਿਖੇ ਸੀ। ਬਟ ਇਹ ਜਿਹੜੇ ਕੇਸ ਜਿਹੜੇ ਹੈਗੇ ਉਦੋਂ ਰਜਿਸਟਰ ਨਹੀਂ ਹੋਏ ਸੀ, ਇਹ ਜਿਹੜੇ ਐਫ ਆਈ ਆਰ ਹੁਣ ਅਸੀਂ ਰਜਿਸਟਰ ਕਰਕੇ
ਜਿਹੜਾ ਪਿੰਡ ਨੰਗਲ ਦੇ ਵਿੱਚ ਲਿਖਿਆ ਸੀ ਬੋਰਡ।
ਤੇ ਉਹਦੇ ਵਿੱਚ ਵੀ ਇਹੀ ਹੈ?
ਨੰਗਲ ਦੇ ਵਿੱਚ ਜਿਹੜਾ ਬਲਕਰਨ ਸਿੰਘ, ਜਿਹੜਾ ਮੇਨ ਅਕਿਊਜ਼ਡ ਕੈਨੇਡਾ ਦੇ ਵਿੱਚ ਅਸੀਂ ਦੱਸ ਰਹੇ ਆ, ਉਹ ਉਸ ਦੇ ਅੱਗੇ ਬੰਦਿਆਂ ਨੇ ਲਿਖਵਾਇਆ ਸੀ।
ਹਾਂ ਹਾਂ।
ਉਹਦੇ ਵਿੱਚ ਬਲਕਰਨ ਸਿੰਘ ਵੀ ਜਿਹੜਾ ਮੇਨ ਅਕਿਊਜ਼ਡ ਆ। ਤਾਂ ਬਲਕਰਨ ਸਿੰਘ ਦਾ ਜਿਹੜਾ ਮੇਨ ਰੋਲ ਇਹਦੇ ਵਿੱਚ ਫਿਗਰ ਆਊਟ ਹੋ ਰਿਹਾ ਗੁਰਪਤਵੰਤ ਪੰਨੂ ਦਾ, ਅੱਗੇ ਬਲਕਰਨ ਸਿੰਘ ਦਾ।
ਅੱਛਾ, ਮੈਂ ਫੈਮਿਲੀ ਬੈਕਗ੍ਰਾਉਂਡ ਫੈਮਿਲੀ
ਬਲਕਰਨ ਸਿੰਘ ਨੇ ਆਪਣੇ ਜਿਹੜੇ ਇਹ ਮੋਡਿਊਲ ਡਿਫਰੈਂਟ ਸੀ, ਇਹ ਮੋਡਿਊਲ ਉਹਦੇ ਨਾਲ ਤਿਆਰ ਕਰਕੇ ਇਹਨਾਂ ਤੋਂ ਵੀ ਜਿਹੜਾ ਕਰਵਾਇਆ ਕੰਮ। ਤਾਂ ਇਸ ਤਰੀਕੇ ਦੇ ਹੋਰ ਵੀ ਕਿੰਨੇ ਬਲਕਰਨ ਨੇ ਜਿਹੜੇ ਜਾਂ ਇਹਨਾਂ ਨੇ ਗੁਰਪਤਵੰਤ ਨੇ ਮੋਡਿਊਲ ਤਿਆਰ ਕੀਤੇ ਆ ਜਾਂ ਹੋਰ ਉਸੇ, ਅਸੀਂ ਡੀਪਲੀ ਜਿਹੜੀ ਹੈਗੀ ਆ ਇਸ ਨੂੰ ਇਨਵੈਸਟੀਗੇਟ ਕਰਦੇ ਉਹਦੀ ਤਹਿ ਤੱਕ ਜਾਵਾਂਗੇ।
ਇੱਕ ਚੀਜ਼ ਹੋਰ ਸਰ, ਇੱਕ ਤਾਂ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਹੋਰ ਅੱਗੇ ਕੋਈ ਕੰਸਾਈਨਮੈਂਟ ਇਹਨਾਂ ਕੋਲ ਸੀਗੀਆਂ ਐਜ਼ ਸੱਚ ਦੀਆਂ? ਤੇ
ਅਹ ਦੇਖੋ, ਜਿਹੜੀ ਹੈਗੀ ਇਨਵੈਸਟੀਗੇਸ਼ਨ ਦੀ ਹਲੇ ਜਿਹੜੀ ਪ੍ਰੀਲਿਮਿਨਰੀ ਸਟੇਜ ਹੈਗੀ ਆ, ਜਿੰਨੀ ਕੁ ਸਾਨੂੰ ਜਿਹੜੀ ਇਸ ਨੂੰ ਅਰੈਸਟ ਕਰਨ ਤੋਂ ਬਾਅਦ ਜਿੰਨੀ ਕੁ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਹੋਇਆ, ਇਹਨਾਂ ਦਾ ਰਿਮਾਂਡ ਵੀ ਲਿਆ ਜਾਊਗਾ। ਡਿਟੇਲ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਅੱਗੇ ਤਹਿ ਤੱਕ ਜਾਵਾਂਗੇ। ਜਿਹੜੀਆਂ ਅਪਡੇਟਸ ਆਉਣਗੀਆਂ, ਉਹ ਤੁਹਾਡੇ ਨਾਲ ਜਿਹੜੀਆਂ ਨੇ ਜਲਦੀ ਸ਼ੇਅਰ ਕਰਾਂਗੇ।
ਇਹਨਾਂ ਦੀਆਂ ਬੈਕਗ੍ਰਾਉਂਡ ਕੀ, ਫੈਮਿਲੀ ਬੈਕਗ੍ਰਾਉਂਡ ਪ੍ਰੋਫਾਈਲ, ਬਲਕਿ ਲਾਈਫ ਸਟਾਈਲ ਇਹਨਾਂ ਦਾ ਕੀ?
ਫੈਮਿਲੀ ਜਿਹੜੀ ਬੈਕਗ੍ਰਾਉਂਡ ਨਾਰਮਲ ਘਰਾਂ ਦੇ ਜਿਹੜੇ ਹੈਗੇ ਨੇ, ਇਸ ਕਰਕੇ ਜਿਹੜੀ ਹੈਗੀ ਇਹਨੂੰ ਟਾਈਮ ਲੱਗੂਗਾ। ਅਸੀਂ ਕਿ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੁੰਦੀ ਹੈ ਨਾ, ਹਮੇਸ਼ਾ ਉਹਦੇ ਵਿੱਚ ਥੋੜ੍ਹਾ ਟਾਈਮ ਲੱਗਦਾ। ਉਹਦੀ ਜਿਹੜੀਆਂ ਡਿਟੇਲਸ ਲੈਣੀਆਂ ਹੁੰਦੀਆਂ ਨੇ, ਬੈਂਕ ਰਿਕਾਰਡ ਲੈਣਾ ਹੁੰਦਾ, ਉਹਨਾਂ ਦੀ ਲਿਵਿੰਗ ਸਟੈਂਡਰਡ ਕੀ ਹੈ, ਕਿੰਨੇ ਕੁ ਪੈਸੇ ਉਹਨਾਂ ਨੂੰ ਇਨਕਮ ਹੈ, ਕਿੰਨਾ ਕੁ ਉਹਨਾਂ ਦਾ ਖਰਚਾ ਕਿੰਨਾ ਕੁ ਹੈ, ਉਹ ਸਾਰੇ ਨੂੰ ਅਸੀਂ ਡੀਪਲੀ ਜਦੋਂ ਇਨਵੈਸਟੀਗੇਟ ਕਰਾਂਗੇ, ਫਿਰ ਸਾਨੂੰ ਪਤਾ ਲੱਗਦਾ ਕਿ ਇਹਦੇ ਫਾਈਨੈਂਸ਼ੀਅਲ ਸਟੇਟਸ ਕੀ ਸੀ ਤੇ ਇਹਦੀਆਂ ਜਿਹੜੀਆਂ ਨੇ ਇਨਕਮ ਕਿੰਨੀ ਹੈ, ਐਕਸਪੈਂਡੀਚਰ ਇਹਨਾਂ ਦੇ ਕੀ ਕੀ ਨੇ।
ਇੱਕ ਇੱਕ ਲਾਸਟ ਚੀਜ਼ ਹੈ ਕਿ ਇਹ ਇਹਨਾਂ ਦਾ ਮੀਡੀਅਮ ਰਾਬਤਾ ਕਿਸ ਤਰੀਕੇ ਨਾਲ ਸੀਗਾ, ਯਾਨੀ ਕਿ WhatsApp ਸੀ, Instagram ਸੀ, ਕਿਹਦੇ ਜ਼ਰੀਏ?
ਇਹ ਜਿਹੜਾ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਹੈ ਕਿ ਕਈ ਸਮ ਜਿਹੜੀਆਂ ਐਪਸ ਹੈਗੀਆਂ ਨੇ, ਜਿਹੜੀਆਂ ਦਾ ਜਿਹੜਾ ਕਿਤੇ ਵੀ ਰਿਕਾਰਡ ਜਿਹੜਾ ਅੱਜ ਦੀ ਡੇਟ ਦੇ ਵਿੱਚ ਨਹੀਂ ਉਹਦੇ ਟਰੈਕ ਅਸੀਂ ਕਰ ਪਾਉਂਦੇ। ਬਟ ਸਾਡਾ ਜਿਵੇਂ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਆਈ, ਕੁਛ ਜਿਹੜੇ ਸੋਲਿਡ ਇਨਫੋਰਮੇਸ਼ਨ ਸੀ ਸਾਡੇ ਕੋਲ, ਜਿਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਸੀ। ਤਾਂ ਜਦੋਂ ਹੀ ਸਾਡੇ ਕੋਲ ਕੰਕਰੀਟ ਇਨਵੈਸਟੀਗੇਸ਼ਨ ਇਹਦੇ ਵਿੱਚ ਦੇ ਵਿੱਚ ਸਾਨੂੰ ਕੰਕਰੀਟ ਐਵੀਡੈਂਸ, ਕੋਜੈਂਟ ਐਵੀਡੈਂਸ ਮਿਲੀ, ਤਾਂ ਫਿਰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਇਹਦੇ ਵਿੱਚ ਅਰੈਸਟ ਕੀਤਾ।
ਠੀਕ ਹੈ ਸਰ, thank you.
ਅੱਛਾ, ਜਿਹੜੇ ਨੰਗਲ ਦੇ ਵਿੱਚ ਜਿਹੜੇ ਸਲੋਗਨ ਲਿਖੇ ਗਏ ਸੀ ਬਾਬਾ ਸਾਹਿਬ ਦੀ ਮੂਰਤੀ ਦੇ ਉੱਤੇ, ਉਹਨਾਂ ਦੇ ਵਿੱਚ ਵੀ ਉਹ ਜਿਹੜੇ ਅਕਿਊਜ਼ ਉਹ ਨਹੀਂ ਫੜੇ ਗਏ?
ਉਹ ਅਕਿਊਜ਼ ਫੜੇ ਗਏ ਸੀ ਜਿਹੜੇ, ਉਹਨਾਂ 'ਚ ਬਲਕਰਨ ਸਿੰਘ ਜਿਹੜਾ ਕੈਨੇਡਾ ਦਾ, ਉਹਦਾ ਮੇਨ ਰੋਲ ਸੀ ਉਹ, ਬਟ ਸਹਿ ਦੋਸ਼ੀ ਇਹਦੇ ਵਿੱਚ ਵੀ ਹੋ ਗਏ। ਕਰਨ ਜਿਹੜਾ ਬਲਕਰਨ ਸੀ, ਉਹਨੇ ਇੱਕ ਮੋਡਿਊਲ ਤਿਆਰ ਕੀਤਾ। ਜਿਹੜੇ ਉਸ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਸੀ, ਜਿਹੜੇ ਨੰਗਲ ਵਾਲੀ ਘਟਨਾ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਸੁਖਵੀਰ ਤੇ ਇੱਕ ਅਵਤਾਰ ਸਿੰਘ ਤਾਰੀ ਸੀ, ਉਹ ਵੀ ਜਿਹੜੇ ਹੈਗੇ ਸੀ ਨੂਰਪੁਰ ਚੱਠਾ ਨਕੋਦਰ ਦੇ ਏਰੀਆ ਦੇ ਰਹਿਣ ਵਾਲੇ ਸੀ। ਤਾਂ ਉਹਨਾਂ ਦੀ ਵੀ ਜਿਹੜੀ ਹੈਗੀ ਹੈ, ਅਸੀਂ ਉਹਨਾਂ ਨੂੰ ਵੀ ਰਿਮਾਂਡ ਤੇ ਲਵਾਂਗੇ, ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਦਾ ਵੀ ਦੇਖਾਂਗੇ ਕਿ ਇਹਨਾਂ ਦੇ ਨਾਲ ਉਹ ਕੀ ਬਲਕਰਨ ਜਿਹੜਾ ਹੈਗਾ ਇਹਨਾਂ ਦੇ ਨਾਲ ਇਕੱਠੇ ਸੀ ਜਾਂ ਅਲੱਗ-ਅਲੱਗ ਸੀ।
ਇੱਕ ਚੀਜ਼ ਹੋਰ,
ਇਹ it's a matter of investigation.
ਕਿ ਪੁਲਿਸ ਦੀ ਥਿਊਰੀ ਇਸ ਪਾਸੇ ਵੱਲ ਵੀ ਕੰਮ ਕਰਦੀ ਪਈ ਕਿ ਨਕੋਦਰ ਹੀ ਕਿਉਂ ਇੱਧਰ ਦੇ ਯੂਥ ਹੈਗੇ ਨੇ, ਕਿ ਸਾਰੇ ਬੈਕਗ੍ਰਾਉਂਡ ਉੱਥੇ, ਕਿਉਂਕਿ ਐਗਜ਼ੀਕਿਊਟਰ ਉੱਥੇ ਦੇ ਨਿਕਲਦੇ ਪਏ ਨੇ ਸਾਰੇ ਦੇ ਸਾਰੇ।
ਨਹੀਂ, ਦੇਖੋ ਜਿਹੜਾ ਦੇਖੋ ਏਰੀਏ ਦੇ ਨਾਲ ਤਾਂ ਇਹਦਾ ਕੋਈ ਕ੍ਰਾਈਮ ਦਾ ਕੋਈ ਜ਼ਿਆਦਾ ਸੰਬੰਧ ਨਹੀਂ ਸੀ ਹੈਗਾ ਕਿ ਨਕੋਦਰ ਦੇ ਨਿਕਲਦੇ, ਬਟ ਕਿਉਂਕਿ ਬਲਕਰਨ ਸਿੰਘ ਨਕੋਦਰ ਏਰੀਆ ਦਾ ਰਹਿਣ ਵਾਲਾ ਸੀ, ਬਲ
ਮਾਸਟਰਮਾਈਂਡ।
ਇਹੀ ਰਹੀ ਜੀ।
ਬਲਕਰਨ ਮਾਸਟਰਮਾਈਂਡ ਇੱਥੋਂ ਦਾ ਰਹਿਣਾ, ਤਾਂ ਨੈਚੁਰਲੀ ਉਹ ਆਪਣੇ ਆਪਣੇ ਕਜ਼ਨ ਬ੍ਰਦਰ ਨੂੰ, ਉਹਦੇ ਰੀਅਲ ਬ੍ਰਦਰ ਨੂੰ ਇਹਦੇ ਵਿੱਚ ਇਨਵੋਲਵ ਕੀਤਾ, ਤਾਂ ਈਜ਼ੀ ਉਹਨੂੰ ਜਿੱਥੋਂ ਉਹਦੇ ਲਿੰਕ ਬਣਦੇ ਸੀ, ਉਹਨਾਂ ਨੂੰ ਉਹਨੇ ਯੂਜ਼ ਕੀਤਾ ਹੈਗਾ।
ਈਜ਼ੀ ਅਪਰੋਚ ਸੀ।
ਸਰ, ਇੱਕ ਹੋਰ ਸਵਾਲ ਹੈ, ਪੱਚੀ ਹਜ਼ਾਰ ਦਾ ਤੁਸੀਂ ਦੱਸ ਰਹੇ ਹੋ ਟ੍ਰਾਂਜੈਕਸ਼ਨ ਜਿਹੜੀ ਮਿਲੀ, ਮਤਲਬ ਮੁੱਢਲੀ ਜਾਂਚ ਦੇ ਵਿੱਚ ਇਹ ਪਤਾ ਚੱਲ ਪਾਇਆ ਕਿ ਪੱਚੀ ਹਜ਼ਾਰ ਦੇ ਪਿੱਛੇ ਹੀ ਕੰਮ ਕੀਤਾ ਗਿਆ ਜਾਂ ਹੋਰ ਪੇਮੈਂਟ ਕੰਮ ਹੋਣ ਤੋਂ ਬਾਅਦ ਟ੍ਰਾਂਸਫਰ ਕੀਤੀ ਜਾ
ਹਾਂਜੀ, ਪੱਚੀ ਹਜ਼ਾਰ ਦੀ। ਹਾਂਜੀ, ਜਿਵੇਂ ਕਿ ਇਹਨਾਂ ਨੂੰ ਕੈਸ਼ ਪੇਮੈਂਟ ਵੀ ਮਿਲੀ ਹੈਗੀ ਆ, ਐਂਡ ਉਹ ਕਿੰਨੀ ਮਿਲੀ ਆ ਜਾਂ ਕਿਸ ਕਿਸ ਹੋਰ ਜ਼ਰੀਏ ਇਹਨਾਂ ਨੂੰ ਮੋਡ ਦੇ ਜ਼ਰੀਏ ਮਿਲੀ ਹੈ। ਸਮ ਟਾਈਮ ਕੀ ਹੁੰਦਾ ਕਿ ਜਿਹੜੀ ਪੱਚੀ ਹਜ਼ਾਰ ਦੀ ਤਾਂ ਲੀਗਲੀ ਸਾਨੂੰ ਜਿਹੜੀ ਹੈਗੀ ਟ੍ਰਾਂਜੈਕਸ਼ਨ ਜਿਹੜੀ ਹੈਗੀ ਆ, ਉਹ ਜਿਹੜੀ ਹੈਗੀ ਆ ਵੈਸਟਰਨ ਯੂਨੀਅਨ ਰਾਹੀਂ ਜਦੋਂ ਹੋਈ ਹੈ ਤਾਂ ਉਹ ਪ੍ਰੂਵ ਹੋ ਗਈ ਆ।
ਜੀ।
ਤਾਂ ਜਿਹੜੀ ਪ੍ਰੂਵ ਹੋ ਜਾਂਦੀ ਉਹ ਕੋਜੈਂਟ ਐਵੀਡੈਂਸ ਹੈਗੀ ਆ। ਜਿਹੜੀ ਕੈਸ਼ ਵਾਲੀ ਆ, ਜਿਹੜੀ ਵਰਬਲ ਹੈ, ਵਰਬਲ ਦੇ ਉੱਤੇ ਜਿਹੜੀ ਹੈਗੀ, ਕਿਉਂਕਿ ਇਹ ਸਾਡੇ ਕੋਲ ਕੋਜੈਂਟ ਐਵੀਡੈਂਸ ਹੈਗੀ ਟ੍ਰਾਂਜੈਕਸ਼ਨ ਦੇ, ਇਹ 'ਤੇ ਅਸੀਂ ਵਰਕ ਕਰ ਰਹੇ ਹਾਂ।
ਅੱਛਾ, ਇਹਨਾਂ ਨੂੰ ਕਨਵਿੰਸ ਕਿਵੇਂ ਕੀਤਾ ਗਿਆ? ਪੈਸੇ ਪੈਸੇ ਲਈ ਸਿਰਫ ਕਨਵਿੰਸ ਹੋ ਗਏ ਜਾਂ ਫਿਰ ਉਸ ਤੋਂ ਲਹਿਦਾ ਕੋਈ ਲਾਲਚ ਦਿੱਤਾ ਗਿਆ ਸੀ?
ਮੈਂ ਤੁਹਾਨੂੰ ਦੱਸਿਆ ਗਿਆ ਕਿ ਜਿਹੜਾ ਹੈਗਾ ਇਹਨਾਂ ਨੂੰ ਪੈਸਾ ਤਾਂ ਜਿਹੜਾ ਹੈਗਾ ਉਹ ਤਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਆਇਆ ਹੀ ਆ, ਐਂਡ ਅੱਗੇ ਕੀ ਦਿੱਤਾ ਲਾਲਚ, ਹੋਰ ਡਿਫਰੈਂਟ ਲਾਲਚ ਕੀ ਹੋ ਸਕਦਾ, ਉਹ ਅਸੀਂ ਇਨਵੈਸਟੀਗੇਸ਼ਨ ਤੇ ਆਇਆ, ਤੁਹਾਨੂੰ ਅਪਡੇਟ ਅਸੀਂ ਕਰਾਂਗੇ।
Done sir, thank you.
ਠੀਕ ਹੈ ਜੀ, thank you ਜੀ।
ਠੀਕ ਹੈ ਸਰ, thank you.